ਅਸੀਂ ਨੱਥ
ਰੋਜ਼ਾਨਾ ਹੀ ਹੋ ਰਹੇ ਆ ਹੁਣ ਤੇ ਵੈਸੇ ਐਨਕਾਊਂਟਰ ਤੇ ਰੋਜ਼ਾਨਾ ਹੀ ਹੋ ਰਹੇ ਆ। ਕੋਈ ਨਾ ਕੋਈ ਐਨਕਾਊਂਟਰ ਪਤਾ ਲੱਗ ਰਿਹਾ ਕਿ ਅੱਜ ਗੈਂਗਸਟਰ ਮਾਰ ਦਿੱਤਾ ਗਿਆ ਫਲਾਣੀ ਥਾਂ ਦੇ ਉੱਤੇ, ਉਹ ਕੋਈ ਚੇਨ ਲਾ ਕੇ ਭੱਜਾ, ਕੋਈ ਉਦਾਂ ਭੱਜਾ, ਜਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਤੇ ਹੁਣ ਵਾਪਰੀਆਂ। ਪਰ
ਇੱਕ ਮਿੰਟ ਸਰ, ਇੱਕ ਮਿੰਟ, ਮੈਨੂੰ ਦੱਸੋ, ਕੋਈ ਇੱਕ ਨਾਮ ਗਿਣਾਓ, ਕੋਈ ਇੱਕ ਨਾਮ ਦੱਸੋ ਸਰ।
ਅੱਛਾ, ਨਾਮੀ ਤੁਸੀਂ ਕਹਿੰਦੇ ਵੀ ਜਿਹੜੇ ਨਾਮੀ ਆ ਉਹਨਾਂ ਦੇ ਵਿੱਚੋਂ ਕੋਈ ਨਹੀਂ?
ਸਰ, ਮੈਂ ਤੁਹਾਨੂੰ ਪੁੱਛ ਰਿਹਾ, ਮੈਨੂੰ ਕੋਈ ਤੁਸੀਂ ਨਿਊਜ਼ ਕਰਦੇ ਹੋ, ਰੋਜ਼ ਨਿਊਜ਼ ਦਿੰਦੇ ਹੋ ਤੁਸੀਂ ਮੈਨੂੰ, ਆਮ ਆਦਮੀ ਸਰਕਾਰ ਜਦੋਂ ਦੀ ਆਈ ਹੈ, ਕੋਈ ਇੱਕ ਗੈਂਗਸਟਰ ਦਾ ਜਿਹਦਾ ਇਹਨਾਂ ਨੇ ਐਨਕਾਊਂਟਰ ਪ੍ਰੋਪਰ ਕੀਤਾ ਹੋਵੇ, ਕੋਈ ਇੱਕ ਦੱਸ ਦਿਓ। ਕੋਈ ਵੀ ਨਹੀਂ ਹੋਇਆ। ਜਿੰਨੇ ਇਹਨਾਂ ਦੇ ਟਾਈਮ ਦੇ ਐਨਕਾਊਂਟਰ ਹੋ ਰਹੇ ਆ ਸਰ, ਇਹਦੇ ਉੱਤੇ ਵੀ ਇਨਕੁਆਇਰੀ ਖੁੱਲੂਗੀ। ਜਿੰਨੇ ਇਹ ਕਰਦੇ ਆ, ਲੱਤ 'ਚ ਹੀ ਗੋਡੇ 'ਚ ਹੀ ਗੋਲੀ ਵੱਜਦੀ ਹੈ, ਗੋਡੇ 'ਚ ਹੀ ਵੱਜਦੀ ਹੈ।
ਲੈ ਕੇ ਗਏ, ਕਹਿੰਦੇ ਕਿ ਹਥਿਆਰ ਦਾ ਪਤਾ ਲੱਗਣਾ ਸੀ, ਜ਼ਖੀਰਾ ਫੜਿਆ ਜਾਣਾ ਸੀ ਉੱਥੇ, ਪੁਲਿਸ ਲਾਗੇ ਖਲੋਤੀ ਸੀ, ਬੰਦੂਕ ਖੋਹ ਲਈ ਪੁਲਿਸ ਵਾਲੇ ਦੀ। ਤੇ ਪੁਲਿਸ ਨੇ ਫਿਰ ਗੋਲੀ ਚਲਾਈ ਤੇ ਉਹ
ਉਹਦੀ ਗੋਡੇ ਤੇ ਵੱਜ ਗਈ।
ਪਲਾਨ ਹੁੰਦਾ ਸਾਰਾ ਕੁਝ।
ਬਿਲਕੁਲ ਜੀ, ਇਹਦੇ ਤੇ ਮੈਂ ਕਿਹਾ ਤਾਂ ਹੈ, ਅਸੀਂ ਇਹਦੇ ਤੇ ਇਨਕੁਆਇਰੀ ਹੋ ਗਈ ਹੈ ਸਾਰੀ।
ਜੇ ਕਾਂਗਰਸ
ਹਰ ਬਿਲਕੁਲ, ਬਿਲਕੁਲ ਜੀ, ਬਿਲਕੁਲ। ਹਰ ਜਿੰਨੇ ਇਹਨਾਂ ਨੇ ਕੀਤੇ, ਉਹ ਸਾਰੇ ਗੋਡਿਆਂ ਤੇ ਹੀ ਵੱਜਣੀ ਆ ਜੀ। ਜਿੰਨੇ ਸਾਡੇ ਇਸ ਹਲਕੇ 'ਚ ਦਿਖਾਉਂਦੇ ਆ ਵੀ ਲੁੱਟਾਂ ਖੋਹਾਂ ਵਾਲੇ ਪੁਲਿਸ ਨੇ ਕਾਬੂ ਕੀਤੇ, ਲੱਤ 'ਚ ਗੋਲੀ ਵੱਜੀ। ਜੇ ਕੋਈ ਤਸਕਰ ਕਾਬੂ ਕਰਦੇ ਆ, ਉਹਦੇ ਲੱਤ 'ਚ, ਗੋਡੇ 'ਚ ਗੋਲੀ ਵੱਜਦੀ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਇਹ ਗੋਡੇ 'ਚ ਹੀ ਗੋਲੀ ਜਾਣੀ ਹੁੰਦੀ ਹੈ।